111 ਕਰੋੜ ਰੁਪਏ ਦੇ ਅਸੀਂ ਅੱਜ ਉਦਘਾਟਨ ਜਿਹੜੇ ਨੇ, ਉਹ ਅੰਮ੍ਰਿਤਸਰ, ਜੰਡਿਆਲਾ ਹਲਕਾ ਤੇ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਇਹਨਾਂ ਦਾ ਹਲਕਾ, ਉੱਥੇ ਵੀ ਰੋਡ ਸੀਗੀਆਂ ਦੋ, ਬਾਬਾ ਬਕਾਲਾ ਹਲਕੇ ਦੇ ਵਿੱਚ ਵੀ ਦੋ ਰੋਡ ਸੀਗੀਆਂ, ਦੋ ਅੰਮ੍ਰਿਤਸਰ ਦੇ ਵਿੱਚ ਸੀਗੀਆਂ, ਬਾਕੀ ਸਾਡੇ ਜੰਡਿਆਲੇ ਹਲਕੇ ਦੇ ਵਿੱਚ ਸੀਗੀਆਂ। ਸੋ ਲਗਭਗ ਅਸੀਂ ਮਤਲਬ 39 ਉਦਘਾਟਨ ਜਿਹੜੇ ਆ ਅੱਜ ਸਾਡੇ ਪਲਾਨਡ ਸੀਗੇ ਤੇ ਅਸੀਂ ਲਗਭਗ ਸਾਰੇ ਜਿਹੜੇ ਆ ਉਹ ਕੰਪਲੀਟ ਕਰਕੇ ਹੀ ਇੱਥੇ ਪਹੁੰਚੇ।
ਲਾਸਟ ਕਿਹੜਾ ਜੀ?
ਬਸ ਇੱਥੇ ਆਏ ਆ ਜੀ, ਲਾਸਟ ਤੇ ਚਲੋ ਕੀ ਕਹਿਣਾ, ਦੇਵੀਦਾਸਪੁਰਾ ਸਾਹਿਬ ਇੱਥੇ ਹੈਗਾ, ਉੱਥੋਂ ਆਏ ਸੀਗੇ। ਪਰ ਮੈਨੂੰ ਅੱਜ ਇਸ ਗੱਲ ਦੀ ਬੜੀ ਤਸੱਲੀ ਆ ਕਿ ਇਹ ਜਿਹੜੀ ਰੋਡ ਸਾਡੀ ਜੰਡਿਆਲਾ ਗੁਰੂ ਤੋਂ ਤਰਨਤਾਰਨ ਸਾਹਿਬ ਤੱਕ ਜਾਂਦੀ ਹੈ, ਇਹ ਰੋਡ ਦੀ ਹਾਲਤ ਬੜੀ ਖਸਤਾ ਸੀਗੀ। ਸਾਡੇ ਜੰਡਿਆਲੇ ਸ਼ਹਿਰ ਦੇ ਵਿੱਚੋਂ ਦੀ ਇੱਕ ਪਾਸਿਓਂ ਨਿਕਲ ਕੇ ਜਾਂਦੀ ਹੈ ਇਹ ਰੋਡ, ਪਰ ਅਸੀਂ ਜੋ ਦੇਖਦੇ ਰਹੇ ਹਾਂ ਪਿਛਲੇ ਸਮੇਂ ਦੇ ਵਿੱਚ, ਲਗਭਗ 2-2 ਫੁੱਟ ਡੂੰਘੇ ਟੋਏ ਇਸ ਰੋਡ ਦੇ ਉੱਤੇ ਪਏ ਸੀਗੇ ਔਰ ਇੰਨੀਆਂ ਦੁਰਘਟਨਾਵਾਂ ਇਸ ਰੋਡ ਤੇ ਹੁੰਦੀਆਂ ਸੀਗੀਆਂ ਕਿ ਮਨ ਵੇਖ ਕੇ ਦੁਖੀ ਹੁੰਦਾ ਸੀਗਾ ਕਿ ਇੱਕ ਗੁਰੂ ਘਰ ਨੂੰ ਜਾਣ ਵਾਲੀ ਜਿਹੜੀ ਰੋਡ ਆ, ਉਹਦੀ ਕਿੰਨੀ ਖਸਤਾ ਹਾਲਤ ਜਿਹੜੀ ਆ ਉਹ ਹੈਗੀ ਆ। ਜਦੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੌਕਾ ਦਿੱਤਾ, ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਤੇ ਅਸੀਂ ਇਸ ਰੋਡ ਦੇ ਵੱਲ ਅਹਿਮ ਧਿਆਨ ਦਿੱਤਾ। ਮੈਂ ਮਾਨ ਸਾਹਿਬ ਨੂੰ ਬੇਨਤੀ ਕੀਤੀ ਕਿ ਇਹ ਰੋਡ ਜਿਹਦਾ ਨਾਂ ਪਹਿਲਾਂ ਪੁਰਾਣੇ ਮੰਤਰੀਆਂ ਨੇ ਆਪਣੇ ਨਾਂ ਤੇ ਰੱਖ ਛੱਡਿਆ ਸੀਗਾ, ਉਹਨੂੰ ਅਸੀਂ ਬਦਲ ਕੇ ਇਹਦਾ ਨਾਂ ਜਿਹੜਾ ਸੀਗਾ ਸ਼੍ਰੀ ਗੁਰੂ ਅਰਜਨ ਦੇਵ ਮਾਰਗ ਰੱਖਿਆ, ਕਿਉਂਕਿ ਗੁਰੂ ਘਰ ਨੂੰ ਜਾਣ ਵਾਲੀ ਰੋਡ ਆ। ਸੋ ਉਹਨਾਂ ਦੇ ਜਦੋਂ ਦਰਸ਼ਨਾਂ ਨੂੰ ਜਾਣਾ ਹੋਵੇ ਨਾ, ਫਿਰ ਜਦੋਂ ਜਿਸ ਰੋਡ ਤੋਂ ਤੁਸੀਂ ਐਂਟਰ ਕਰੋ ਨਾ, ਉਸ ਰੋਡ ਤੋਂ ਹੀ ਫੀਲਿੰਗ ਆਉਣੀ ਚਾਹੀਦੀ ਹੈ ਕਿ ਅਸੀਂ ਗੁਰੂ ਘਰ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ।
2 ਸਾਲ ਹੋ ਗਏ ਆਪਣੀ ਸਰਕਾਰ ਬਣੇ, ਕਿਹੜੇ ਕਿਹੜੇ ਵਿਕਾਸ ਆਪਾਂ ਆਪਣੇ ਹਲਕੇ 'ਚ ਕਰਾ ਚੁੱਕੇ?
ਦੇਖੋ, ਵਿਕਾਸ ਦੇ ਕੰਮ ਗਿਣਾਉਣ ਲੱਗਾ ਤੇ ਮੇਰਾ ਖਿਆਲ ਨਾ ਤੁਹਾਡੇ ਕੋਲ ਓਨਾ ਟਾਈਮ ਆ ਸੁਣਨ ਦਾ, ਤੇ ਸ਼ਾਇਦ ਮੈਂ ਵੀ ਬਹੁਤ ਉਹਦੇ ਵਿੱਚੋਂ ਭੁੱਲ ਜਾਊਂਗਾ। ਪਰ ਤੁਸੀਂ ਦੇਖੋ ਕਿ ਜੰਡਿਆਲਾ ਗੁਰੂ ਦੇ ਵਿੱਚ ਜਾਂ ਜੰਡਿਆਲਾ ਹਲਕੇ ਦੇ ਵਿੱਚ ਅਸੀਂ ਲਗਭਗ ਹਰ ਰੋਡ ਜਿਹੜੀ ਆ ਉਹ ਕਵਰ ਕੀਤੀ ਆ। ਜੰਡਿਆਲਾ ਸ਼ਹਿਰ ਦੀ ਗੱਲ ਕਰਾਂ ਤੇ ਚਾਰ ਪੰਜ ਅਸੀਂ ਨਵੇਂ ਗੇਟ ਜਿਹੜੇ ਨੇ ਬਣਾਏ ਨੇ, ਜਿਵੇਂ ਇਹ ਵਿਰਾਸਤੀ ਗੇਟ ਬਣਿਆ ਹੈ, ਇਵੇਂ ਹੀ ਸਾਡਾ ਮੋਰੀ ਦਰਵਾਜ਼ਾ, ਇਵੇਂ ਹੀ ਠਠਿਆਰਾਂ ਵਾਲਾ ਬਾਜ਼ਾਰ, ਇਵੇਂ ਹੀ ਇੱਧਰ ਸ੍ਰੀ ਗੁਰੂ ਬਾਬਾ ਹੰਦਾਲ ਮਾਰਗ, ਉੱਥੇ ਵੀ ਗੇਟ ਬਣਿਆ ਹੈ, ਤੁਸੀਂ ਦੇਖਿਆ ਹੋਊਗਾ। ਸੋ ਅਸੀਂ ਇਸ ਤੋਂ ਇਲਾਵਾ ਜਿਹੜਾ ਗ੍ਰੇਸ ਪਬਲਿਕ ਸਕੂਲ ਆ, ਉਹਦੇ ਨਾਲ ਦੀ ਰੋਡ ਕਿੰਨੀ ਮਾੜੀ ਹਾਲਤ ਸੀਗੀ ਉਹਦੀ, ਉਹਨੂੰ ਸਾਰੀ ਉਹਦਾ ਜਿਹੜਾ ਉਹਦੇ ਵਿੱਚ ਡਰੇਨ ਜਿਹੀ ਸੀਗੀ, ਉਹਨੂੰ ਅਸੀਂ ਕਵਰ ਕਰਕੇ ਉੱਥੇ ਪੂਰੀ ਵਧੀਆ ਰੋਡ ਬਣਾਈ ਆ। ਇੱਥੋਂ ਤੁਸੀਂ ਦੇਖ ਲਓ, ਬਿਜਲੀ ਘਰ ਤੋਂ ਲੈ ਕੇ ਜਿਹਨੂੰ ਜੋਤੀਸਰ ਕਲੋਨੀ ਦੇ ਵਿੱਚ ਦੀ ਜਿਹੜੀ ਰੋਡ ਜਾਂਦੀ ਆ, ਉਹ ਪੂਰੀ ਬਣ ਰਹੀ ਆ। ਕਿੰਨੀ ਪੂਰੀ ਕੰਕਰੀਟ ਦੀ ਰੋਡ ਜਿਹੜੀ ਆ ਉਹ ਬਣ ਰਹੀ ਆ। ਇਸ ਤੋਂ ਇਲਾਵਾ ਜੰਡਿਆਲਾ ਗੁਰੂ ਦੇ ਵਿੱਚ ਅਸੀਂ ਬਾਲਮੀਕ ਚੌਂਕ ਦੇ ਵਿੱਚ ਬਿਜਲੀ ਘਰ ਸੀਗਾ ਇੱਕ, ਬੜਾ ਖਸਤਾ ਹਾਲਤ ਸੀਗਾ, ਉਹਨੂੰ ਵੀ ਬਣਾ ਦਿੱਤਾ। ਜੰਡਿਆਲਾ ਗੁਰੂ ਦੇ ਵਿੱਚ ਇੱਕ ਸੁਵਿਧਾ ਸੈਂਟਰ, ਬਿਜਲੀ ਦਾ ਸੁਵਿਧਾ ਸੈਂਟਰ, ਉਹ ਦਫ਼ਤਰ ਦੇ ਵਿੱਚ ਲਿਆਂਦਾ ਹੈ। ਇਸ ਤੋਂ ਇਲਾਵਾ 132 ਕੇਵੀ ਜੰਡਿਆਲੇ ਦੇ ਵਿੱਚ ਸੀਗਾ, ਉਹਨੂੰ ਅਸੀਂ ਅਪਗ੍ਰੇਡ ਕਰਕੇ 220 ਕੇਵੀ ਦਾ ਜਿਹੜਾ ਉਹ ਕਰ ਦਿੱਤਾ ਹੈ ਹੁਣ ਤੱਕ। ਸੋ ਹਾਂਜੀ।
ਸਰ, ਹੁਣ ਤੱਕ ਕਾਫੀ ਵਿਕਾਸ ਹੋ ਚੁੱਕੇ, ਜਿਸ ਤਰ੍ਹਾਂ ਜੰਡਿਆਲਾ ਗੁਰੂ ਸ਼ਹਿਰ ਵਿੱਚ ਇੱਕ 100 ਬੈੱਡ ਦਾ ਹਸਪੀਟਲ ਚਾਹੀਦਾ, ਇੱਕ ਬੱਚਿਆਂ ਵਾਸਤੇ ਸਕੂਲ ਜਾਣ ਵਾਸਤੇ, ਕਾਲਜ ਜਿਹੜੇ ਅੰਮ੍ਰਿਤਸਰ ਜਾਂਦੇ ਉਹਨਾਂ ਵਾਸਤੇ ਕੋਈ ਪਰਮਾਨੈਂਟ ਬੱਸ ਨਹੀਂ ਹੈਗੀ। ਇਹ ਜਿਹੜੀ ਇਹੋ ਜਿਹੀ ਜਿਸ ਤਰ੍ਹਾਂ ਹੈਗੀਆਂ ਘਾਟਾਂ ਉਹ।
ਦੇਖੋ, ਅਸੀਂ ਜੰਡਿਆਲਾ ਗੁਰੂ ਦੇ ਵਿੱਚ ਇੱਕ ਸਕੂਲ ਗਰਲਜ਼, ਮੇਰੇ ਹਲਕੇ 'ਚ ਇੱਕ ਹੀ ਕੁੜੀਆਂ ਦਾ ਸਕੂਲ ਸੀਗਾ, ਉਹਨੂੰ ਅਸੀਂ ਸਕੂਲ ਆਫ ਐਮੀਨੈਂਸ ਕਰ ਦਿੱਤਾ। ਤੁਸੀਂ ਵੀ ਜਾ ਕੇ ਵਿਜ਼ਿਟ ਕਰਿਓ, ਮੈਂ ਤੇ ਕਹੂੰਗਾ ਕਿ ਦੇਖਿਓ ਜ਼ਰੂਰ, ਜਿੰਨੇ ਵੀ ਸੁਣ ਰਹੇ ਨੇ ਸਾਰੇ ਹੀ ਇੱਕ ਵਾਰੀ ਸਕੂਲ ਦੇਖ ਕੇ ਆਇਓ। ਜੇ ਉਹ ਸਕੂਲ ਉਹਦੇ ਨਾਲ ਦਾ ਸਕੂਲ ਜੰਡਿਆਲੇ ਦੇ ਵਿੱਚ ਕੋਈ ਪ੍ਰਾਈਵੇਟ ਸਕੂਲ ਵੀ ਨਹੀਂ ਹੋਊਗਾ, ਜਿਸ ਤਰ੍ਹਾਂ ਦਾ ਸਕੂਲ ਅਸੀਂ ਜੰਡਿਆਲੇ ਦੇ ਵਿੱਚ ਲੜਕੀਆਂ ਦਾ ਸਕੂਲ ਬਣਾ ਦਿੱਤਾ। ਉਸ ਸਕੂਲ ਦੇ ਵਿੱਚ ਵੀ ਬੱਸ ਪ੍ਰੋਵਾਈਡ ਕਰਾ ਰਹੇ ਹਾਂ ਕਿ ਸਾਡੇ ਆਲੇ ਦੁਆਲੇ 25 ਪਿੰਡਾਂ ਦੀਆਂ ਲੜਕੀਆਂ ਉੱਥੇ ਪੜ੍ਹਨ ਆਉਂਦੀਆਂ ਨੇ, ਉਹਨਾਂ ਨੂੰ ਵੀ ਬੱਸ ਸਹੂਲਤ ਜਲਦੀ ਜਿਹੜੀ ਆ ਉਹ ਮੁਹੱਈਆ ਕਰਵਾ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਦੀਆਂ ਯੂਨੀਫਾਰਮਸ, ਉਹਨਾਂ ਦੇ ਖਰਚੇ, ਜੋ ਵੀ ਕੁਝ ਆ, ਸਾਰਾ ਸਰਕਾਰ ਨੇ ਆਪਣੇ ਸਿਰ ਜਿਹੜਾ ਆ ਉਹ ਲਿਆ ਹੋਇਆ। ਸੋ ਜਿੰਨਾ ਵੀ ਕੰਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ 2 ਸਾਲਾਂ ਦੇ ਵਿੱਚ ਕੀਤਾ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇੰਨਾ ਕੰਮ ਪਿਛਲੇ 75 ਸਾਲਾਂ ਦੇ ਵਿੱਚ ਜਿਹੜਾ ਆ ਉਹ ਪੰਜਾਬ ਦੇ ਵਿੱਚ ਨਹੀਂ ਹੋਇਆ। ਸੋ ਅਸੀਂ ਹੋਰ ਵੀ ਸਪੀਡ ਦੇ ਨਾਲ ਲੱਗੇ ਹੋਏ ਹਾਂ, ਗੁਰੂ ਸਾਹਿਬ ਦੀ ਬਖਸ਼ਿਸ਼ ਚਾਹੀਦੀ ਹੈ, ਬਸ ਉਹਨਾਂ ਦੇ ਆਸ਼ੀਰਵਾਦ ਨਾਲ ਚੱਲੇ ਫਿਰ ਰਹੇ ਹਾਂ ਔਰ ਚੱਲ ਰਹੇ ਹਾਂ ਔਰ ਕੰਮ ਜਿਹੜਾ ਆ ਉਹ ਕਰੀ ਜਾ ਰਹੇ ਹਾਂ।
ਦੇਖੋ ਜੀ, ਬਹੁਤ ਖੁਸ਼ੀ ਦਾ ਪਲ ਹੈ, ਬਹੁਤ ਖੁਸ਼ੀ ਦਾ ਮੌਕਾ ਹੈ ਵਾਲਾ ਕਿ ਜਿਹੜਾ ਇੱਕ ਪਵਿੱਤਰ ਨਗਰ ਨੂੰ ਜਾਣ ਵਾਲੀ ਸੜਕ ਦੇ ਉੱਪਰ ਇੱਕ ਬਹੁਤ ਸੁੰਦਰ ਸ਼ਾਨਦਾਰ ਇੱਕ ਗੇਟ ਬਣ ਕੇ ਤਿਆਰ ਹੈ ਔਰ ਪੰਜਾਬ ਦੀ ਸੰਗਤ ਨੂੰ ਸਮਰਪਿਤ ਹੋਣ ਜਾ ਰਿਹਾ। ਔਰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਕੋਈ ਵਿਧਾਇਕ ਜਿੱਤਦਾ ਤੇ ਉਹਦੇ ਕੁਝ ਫਰਜ਼ ਵੀ ਹੁੰਦੇ ਆ ਔਰ ਜਿਸ ਮਿੱਟੀ ਦਾ ਉਹ ਜੰਮਿਆ ਪਲਿਆ ਹੁੰਦਾ, ਉਹਦੇ ਕਰਜ਼ ਵੀ ਹੁੰਦੇ ਆ। ਸੋ ਮੈਨੂੰ ਇਹ ਕਹਿਣ 'ਚ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਮੰਤਰੀ ਸਾਹਿਬ ਉਹ ਆਪਣਾ ਜਿਹੜਾ ਫਰਜ਼ ਔਰ ਮਿੱਟੀ ਦਾ ਕਰਜ਼ ਬਖੂਬੀ ਪੂਰਾ ਕਰ ਰਹੇ ਆ। ਸ਼ਹਿਰ ਜਿਹੜਾ ਇਸ ਚੀਜ਼ ਦਾ ਗਵਾਹ ਹੈਗਾ, ਜੋ ਸ਼ਹਿਰ ਦੇ ਵਿਕਾਸ ਹੋਇਆ, ਸਾਡੇ ਨਾ ਸਿਰਫ ਮੈਂ ਸ਼ਹਿਰ ਕਹਾਂਗਾ, ਪੂਰੇ ਪੰਜਾਬ ਦਾ ਵਿਕਾਸ ਹੋ ਰਿਹਾ। ਇਹ ਆਪਣੇ ਆਪ 'ਚ ਇੱਕ ਇਤਿਹਾਸ ਬਣ ਰਿਹਾ। ਅੱਜ ਤੱਕ 75 ਸਾਲਾਂ 'ਚ ਇੰਨੀਆਂ ਸਰਕਾਰਾਂ ਪਹਿਲਾਂ ਵੀ ਆਈਆਂ, ਇੰਨੀਆਂ ਪਾਰਟੀਆਂ ਰਹੀਆਂ ਨੇ, ਮੰਤਰੀ ਬਣੇ ਨੇ, ਐਮਐਲਏ ਬਣੇ ਆ, ਕਦੀ ਕਿਸੇ ਨੇ ਇਹ ਕੰਮ ਉਸ ਲੈਵਲ ਤੇ ਨਹੀਂ ਕੀਤਾ ਜੋ ਹੁਣ ਹੋ ਰਿਹਾ। ਸੋ ਅੱਜ ਵੀ ਉਸੇ ਦਾ ਇੱਕ ਕੜੀ 'ਚ ਇੱਕ ਹੋਰ ਕੜੀ ਜੁੜ ਰਹੀ ਆ, ਜਦੋਂ ਐਡਾ ਵਧੀਆ ਗੇਟ ਜਿਹੜਾ ਉਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਸਮਰਪਿਤ ਇਹ ਜਿਹੜਾ ਗੇਟ ਹੈ, ਅੱਜ ਪੰਜਾਬ ਦੀ ਸੰਗਤ ਨੂੰ, ਸਾਡੇ ਇਸ ਨਗਰ ਦੀ ਸੰਗਤ ਨੂੰ ਜਿਹੜਾ ਉਹ ਭੇਂਟ ਹੋ ਰਿਹਾ। ਔਰ ਮੈਂ ਸਾਰੀ ਸਮੂਹ ਸੰਗਤ ਨੂੰ ਔਰ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ।
ਦਿਨ ਇੱਕ ਇਤਿਹਾਸਕ ਦਿਨ ਹੈ ਜੀ ਜੰਡਿਆਲੇ ਵਾਸਤੇ। ਸਾਡੇ ਜੰਡਿਆਲੇ ਦੀ ਖੂਬਸੂਰਤੀ ਨੂੰ ਚਾਰ ਲਾਉਣ ਵਾਲਾ, ਚਾਰ ਚੰਦ ਲਾਉਣ ਵਾਲਾ ਇੱਕ ਬਹੁਤ ਵੱਡਾ ਗੇਟ, ਗੁਰੂ ਅਰਜਨ ਦੇਵ ਮਾਰਗ ਗੇਟ ਬਣ ਕੇ ਤਿਆਰ, ਅੱਜ ਜਨਤਾ ਨੂੰ ਸਮਰਪਣ ਕਰਨ ਵਾਸਤੇ ਸਾਡੇ ਸਤਿਕਾਰਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਕੁਝ ਹੀ ਪਲਾਂ ਦੇ ਵਿੱਚ ਇੱਥੇ ਆਣ ਕੇ ਇਹਦਾ ਆਪਣੇ ਕਰ ਕਮਲਾਂ ਨਾਲ ਉਦਘਾਟਨ ਕਰਨਗੇ ਤੇ ਇਹ ਜਿਹੜਾ ਸੰਗਤ ਨੂੰ ਸਮਰਪਣ ਕਰ ਦਿੱਤਾ ਜਾਏਗਾ। ਇਹ ਮਾਰਗ ਹੈ ਜਿਹੜਾ ਜੀ, ਇਹ ਤਰਨਤਾਰਨ ਸਾਹਿਬ ਨੂੰ ਜਾਂਦਾ, ਉਸ ਕਰਕੇ ਹੀ ਇਹਦਾ ਨਾਮ ਜਿਹੜਾ ਵਾ ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸਮਰਪਿਤ ਕੀਤਾ ਗਿਆ, ਗੁਰੂ ਅਰਜਨ ਦੇਵ ਮਾਰਗ ਰੱਖਿਆ ਗਿਆ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਈਟੀਓ ਸਾਹਿਬ ਨੂੰ ਤੇ ਸਾਰੀ ਟੀਮ ਵੱਲੋਂ ਸਾਰੀ ਸੰਗਤ ਨੂੰ।